ਲਓ ਜੀ ਬਾਈ, ਸਵੇਰ ਟਾਈਮ ਖੇਤਾਂ ਕੰਨੀ ਆਏ ਆ ਤੇ ਰਾਤ ਕੋਈ ਸਾਂਝਾ ਮੂੰਹ ਮਾਰ ਗਿਆ ਅਲੱਗ ਅਲੱਗ ਫਾਂਟ ਪਰ। ਦੇਖੋ, ਇਹ ਰਾਤ ਗੇੜਾ ਮਾਰ ਕੇ ਗਏ ਤੇ ਆਪਾਂ ਜਦ ਹੈ ਨਹੀਂ ਤੀ। ਲਓ ਜੀ ਬਾਈ, ਲਾਤੀ ਤਾਰ, ਇੱਥੇ ਨੂੰ ਗਿਆ ਵੜਦੀ ਤੀ, ਹੁਣ ਉਹਦਾ ਪੜਦਾ ਚੱਕਿਆ ਜਾਣਾ। ਹੁਣ ਇੱਥੇ ਨੂੰ ਨਹੀਂ ਜਾਊਂਗੀ ਕਿਉਂਕਿ ਖੇਤ ਨੀਵਾਂ ਏ, ਹੋਰ ਪਾਸੇ ਨੂੰ ਵੜ ਨਹੀਂ ਹੁੰਦਾ। ਮੈਂ ਇੰਨੀ ਜਗ੍ਹਾ ਤਾਰ ਲੱਗਣੀ ਦੀ ਆਹ। ਹੁਣ ਕੰਡਾ ਤਾਰ ਲਾ ਦੇ ਕਰਨੀ ਬਾਈ, ਜਿਹੜਾ ਇਹ ਕਰੂਗਾ ਉਹਨੇ। ਮਨੇ ਤੇਰੇ ਖੇਤਾਂ ਕੰਨੀ ਯਾਰ ਬੱਚਾ ਇੱਕ ਉਰੇ ਆਉਂਦਾ ਉਹ ਸ਼ਾਮ ਨੂੰ। ਨਹੀਂ ਹੈਗਾ ਉੱਥੇ ਚਿੱਟੇ ਰੰਗ ਦਾ ਏ।
ਲੈ ਰੱਖ ਲੈ, ਪੱਕਾ ਹੀ ਰੱਖ ਲੈ ਮੇਰੇ ਕਹਿੰਦੇ।
ਉੱਧਰ ਨਹੀਂ ਹੈਗਾ, ਉਹ ਉੱਧਰ ਨਹੀਂ ਹੈਗਾ, ਉਹ ਆਹੀ ਦੇ ਪਿੰਡ 'ਚ ਰਹਿੰਦਾ, ਇੱਧਰ ਤਾਂ ਜਾਂਦਾ ਹੀ ਨਹੀਂ ਉਹ।
ਉਹ ਜੱਗੇ ਉੱਧਰ ਤੇ ਹੀ ਆਉਂਦਾ ਉਹ। ਹਾਂ
ਡੱਬਾ ਆ ਆ ਬਾਈ, ਉਹ ਤੁਹਾਡੇ ਬੰਦੇ ਇੱਧਰ ਨੂੰ
ਹਾਂ
ਆ ਉੱਧਰ ਹੀ ਰਹਿੰਦਾ
ਬਿਠਾ ਗਿਆ ਮੈਂ ਇੱਧਰ ਨੂੰ।
ਹਾਂ, ਆ ਫਾਂਟ ਲਾ ਗਿਆ ਉਹ, ਖੁੰਝੇ ਲਾ ਗਿਆ, ਇੱਧਰ ਨੂੰ ਗੇੜਾ ਮਾਰ ਗਿਆ ਉਹ।
ਬਾ, ਇੱਧਰ ਹੀ ਰਹਿੰਦਾ ਜੀ। ਬਾਕਾ ਕੋ ਪਾਣੀ ਝੇਰੀ ਦਾ ਵੀ ਅੱਡੇ
ਮਸ਼ੀਨ ਛੱਡੀ ਵੀ ਹੈ ਤੁਹਾਡੇ ਵਾਸਤੇ।
ਉਹ ਚੈੱਕ ਮੋਇਸਚਰ ਚੈੱਕ ਕਰ ਗਿਆ,
ਕਾਹਦੇ
ਮਾਸਟਰ ਚੈੱਕ ਕਰਦੀ ਹੈ ਜਦ ਵੱਢਣੀ ਜੋਗੀ ਹੋ ਗਈ ਨਾ,
ਡੋਡੀ ਤਾਂ ਚੈੱਕ ਕਰਦੀ।
ਪਤਾ ਨਹੀਂ ਕਿਆ ਚੈੱਕ ਕਰਦਾ ਹੁਣ।
ਮਾਸਟਰ ਚੈੱਕ ਕਰਦੀ ਫਿਰਦੀ ਆ ਉਹ।
ਲਓ ਜੀ ਬਾਈ, ਪ੍ਰਧਾਨ ਬਾਈ ਦੇ ਖੇਤਾਂ 'ਚ ਆਏ ਪਏ ਆ। ਪਹਿਲਾਂ ਤਾਂ ਇੱਧਰ ਬਾਈ ਜੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਜੀ, ਕਿਹੜਾ ਰੰਗ ਕਰਿਆ ਇਹ?
ਰੰਗ ਕਰੇ ਆਪਾਂ ਨੇ ਪੰਮੇ ਤੇਰਾ ਨਾਂ ਕਿਆ,
ਪ੍ਰਧਾਨ ਨੇ ਪੀਲਾ ਰੰਗ ਕਰਤਾ ਤਾਂ ਉਹਨਾਂ ਨੂੰ।
ਪੀਲਾ ਰੰਗ ਕਰਤਾ ਤੁਹਾਨੂੰ ਸਾਰਿਆਂ ਨੂੰ, ਦੇਖ ਲੈ।
ਪ੍ਰਧਾਨ ਕਰਿਆ ਕਿ ਕੁਦਰਤੀ ਹੋਇਆ ਇਹ?
ਨਹੀਂ ਕਰ- ਕਰਿਆ।
ਕਰਿਆ ਇਹ, ਪੀਲਾ ਰੰਗ ਕਰਤਾ ਬਾਈ। ਏਰੀਏ 'ਚ ਇਕੱਲਾ ਹੀ ਪਲਾਟ ਪੀਲਾ। ਦੇਖੋ,
ਹਾਂ
ਸ਼ਾਮ ਦਾ ਟਾਈਮ ਹੈ ਵੀ ਐ ਪੀਲਾ ਏ। ਪ੍ਰਧਾਨ ਸੁੱਕ ਕੇ ਖੜੀ ਵੀ ਬਾਈ ਸਾਰੀ ਉਹ ਹੈ ਜੀ।
ਹਾਂ, ਅਮਨੇ ਛੱਬੀ ਨਹੀਂ ਗਿਰਦੀ ਨਾ।
ਛੱਬੀ ਨਹੀਂ ਕਰਦੀ। ਇਹਦਾ ਕੱਦ ਵੀ ਦਰਮਿਆਨਾ ਹੀ ਹੈ ਪ੍ਰਧਾਨ, ਖੜੇ ਦੇ ਵਿੱਚ ਨਹੀਂ।
ਹਾਂ,
ਆਮ ਜੀਰੀ ਦੇਖ ਲਓ ਤੁਸੀਂ ਕਿੰਨੀ ਕਿੰਨੀ ਚਾਰ ਚਾਰ ਫੁੱਟ ਵਧੀ ਵੀ ਹੈ, ਇਹ ਦੋ ਢਾਈ ਫੁੱਟ ਦੀ ਉਹ ਹੈ।
ਇੱਕ ਅਮਨੇ ਹੋਰ ਆ, ਇਹ ਹਰੀ ਹੋ ਰਹਿਣੀ ਆ, ਥੱਲੇ ਤੇ ਹਰੀ ਹੀ ਪਈ ਲੈ।
ਹਾਏ, ਇਹ ਸਪਰੇਅ ਦਾ ਫਰਕ ਹੈ ਕਿ ਹੁੰਦੀ ਹੈ ਇਦਾਂ?
ਨਹੀਂ ਹ- ਹੁੰਦੀ ਉਹ ਹਰੀ ਆ।
ਹਾਂ ਲੈ ਹਰੀ ਹੈ।
ਲੈ
ਉਦਾਂ ਵੀ ਬਾਈ ਦੇਖ ਲਓ ਲੱਕ ਤੱਕ ਹੈ, ਇਹਨੇ ਗਿਰਨਾ ਵੀ ਨਹੀਂ ਬਾਈ, ਇੱਕ ਤੈਨੂੰ ਪੱਕੀ ਗੱਲ ਦੱਸਾਂ ਮੈਂ।
ਲੈ, ਨਹੀਂ ਗਿਰਦੀ ਨਹੀਂ।
ਹਾਂ, ਵਿਕਣਾ ਜਿਹੜੀ ਹੋਰ ਆ ਹਾਈਬ੍ਰਿਡ ਵੀ ਜੇ ਭਾਰੇ ਹੁੰਦੇ ਗਿਰ ਜਾਂਦੇ ਆ।
ਹਾਂ, ਅਮਨੇ ਆ ਕਿੱਥੇ ਨਿਕਲੀ ਤੇ ਨਹੀਂ ਜੀ ਇੰਨੀ
ਹੂੰ ਹਾਂ, ਤਿੰਨ ਜੀ ਬਾਈ, ਇਹ ਕਿਸੇ ਪਾਸੇ ਤੇ ਆ ਗਈ ਹੋਣੀ। ਪ੍ਰਧਾਨ ਇੱਕੇ ਲਾਰ ਹਨੇਰਾ ਜਗ੍ਹਾ ਤੇ ਹੋ ਗਿਆ।
ਹਨੇਰਾ ਬੱਦਲ ਘੋਰਦਾ। ਪਰ ਇੱਕ ਹੁਣ ਦੇਖ ਲਿਆ ਤੂੰ, ਮੀਂਹ ਰੋਜ਼ ਪੈਂਦਾ ਹੀ ਪੈਂਦਾ, ਚਾਹੇ ਚਾਰੇ ਕਿਣੀਆਂ ਪੈਣਾ ਹਨਾ।
ਹੂੰ ਬਾਈ ਹੂੰ ਬਾਈ ਸਵੇਰੇ ਵਿਹੜਾ ਗਿੱਲਾ ਹੁੰਦਾ ਹੈ।
ਹੂੰ
ਇੱਕ ਆਏ ਆ ਹੁਣ ਧੁੱਪ ਚਾਹੀਦੀ ਹੈ, ਪੱਛੋਂ ਚਾਹੀਦੀ ਤਾਂ ਧਾਨ ਪੱਕਣੇ, ਬਿਮਾਰੀ ਨਹੀਂ ਪੈਣੀ।
ਹੂੰ
ਸਲੀ ਕਰਕੇ ਬਿਮਾਰੀ ਵੀ ਬਾਈ ਪੈ ਰਹੀ ਹੈ, ਡੋਡੀ ਵੱਧਦੀ ਪ੍ਰਧਾਨ।
ਹੂੰ ਹਾਂ, ਮੌਸਮ ਠੰਡਾ ਹੋ ਗਿਆ ਨਾ।
ਹੂੰ ਤੇਲਾ ਵੀ ਆਹੀ ਦਿਨਾਂ ਚ ਆਉਂਦਾ ਫਿਰ ਕਹਿੰਦੇ।
ਹੂੰ
ਹੁਣ ਕਿਆ ਕਹਿ ਸਕਦੇ ਰੱਬ ਨੂੰ ਬਾਈ
ਰੱਬ ਅੱਗੇ ਜ਼ੋਰ ਵੀ ਨਹੀਂ ਭਾਈ
ਵੀ ਜੀਰੀਆਂ ਵਧੀਆ ਐ, ਏਦਾਂ ਕੋਈ ਮਾੜੀ ਨਹੀਂ ਹੈਗੀ, ਵੀ ਉਹ ਬਿਮਾਰੀ ਨਾ ਪੈ ਜਾਵੇ, ਉਹ ਚੀਜ਼ ਤੇ ਡਰ ਲੱਗਦਾ।
ਜੀ। ਹੂੰ ਜੀ ਸਭ ਦੇ ਠੀਕ ਆ।
ਹੂੰ
ਲੈ ਸਵਾ ਚੌਂਤੀ ਦਾ ਬਹੁਤ ਕਰਦਾ ਉਹਨੂੰ।
ਆਹ ਵੀ ਛੱਬੀ ਆ ਬਾਈ,
ਬਾਕੀ ਬਾਕੀ ਦਾ ਮੈਨੂੰ ਪਤਾ ਨਹੀਂ, ਮੈਂ ਇਹਦੀ ਸਮਾਨ ਬਹੁਤ ਘੱਟ ਪਾਇਆ।
ਸਵਾ ਚੌਂਤੀ ਆ, ਸਵਾ ਚੌਂਤੀ ਦੇ ਲਓ ਬਾਈ ਇੱਥੇ ਵੜ ਕੇ।
ਹਾਂ, ਇਹਦਾ ਵੀ ਨਹੀਂ ਹੈਗਾ ਕਦੇ ਏਡਾ।
ਹੈਂ ਨਹੀਂ, ਦੂਈ ਕਿੱਲ ਤੇਰਾ ਫਰਕ ਹੈ ਪ੍ਰਧਾਨ, ਇੱਕ ਫੁੱਟ ਦਾ, ਅੱਧੇ ਫੁੱਟ ਦਾ ਫਰਕ।
ਲੈ ਦੂਈ ਨਾਲ ਤੇ ਹੋਊਗਾ ਅੱਧੇ ਫੁੱਟ ਦਾ ਫਰਕ ਫੁੱਟ ਦਾ। ਹੂੰ ਲੈ
ਹੂੰ ਤੇ ਇਹ ਵੀ ਵਧੀਆ ਬਾਈ।
ਹੂੰ ਬਾਕੀ
ਇਹ ਥੋੜਾ ਜਿਹਾ ਹਲੇ ਨੀਲਾ ਜਿਹਾ ਰੰਗ ਦਿਖਾਉਂਦੀ, ਹਰਾ ਹਰਾ ਜਿਹਾ। ਪੱਕਣ ਇਹ ਵੀ ਲੱਗ ਗਈ ਬਾਈ, ਉਦਾਂ ਪੱਕੀ ਆ।
ਹਾਂ।
ਦੇਖ ਲਓ ਬੱਲ ਥੋੜੇ ਹੀ ਦਾਣੇ ਰਹਿ ਗਏ ਵੀ ਆਹ ਇਹ ਜ਼ਿਆਦਾ ਸ਼ੋਅ ਕਰਦੀ ਹੈ।
ਹੂੰ।
ਨਹੀਂ ਪ੍ਰਧਾਨ ਕਰੂਗਾ ਪਹਿਲੀ ਤਰੀਕ
ਹਾਂ, ਮੈਂ ਪਹਿਲੀ ਕਰ ਦੇਣੀ ਆਪਣੇ ਵੀ ਮੰਡੀ 'ਚ ਨਾ ਬੈਠਣਾ ਪਵੇ।
ਬਾਈ ਆ ਮੰਡੀ 'ਚ ਉਹੀ ਗੱਲ ਆ, ਕਿਉਂਕਿ ਬਾਈ ਮੌਸਮ ਨਾ ਵਿਗੜੇ, ਖਰਾਬ ਹੋਵੇ, ਫਿਰ ਬੰਦਾ ਚਾਰ ਦਿਨ ਕੱਢ ਲੈਂਦਾ।
ਹੂੰ। ਹਾਂ ਹਾਂ, ਪਹਿਲੀ ਨਹੀਂ ਪੱਚੀ ਕਰਨੀ ਉਹ ਕਰਨੀ ਹੈ।
ਬਾਕੀ ਮੌਸਮ ਦੱਸੂਗਾ। ਹੂੰ ਜੇ ਮੌਸਮ ਖਰਾਬ ਹੋਵੇ ਫਿਰ ਬਾਈ ਪੱਕੀ ਚੀਜ਼ ਵੱਢਣੀ ਵੀ ਪੈ ਜਾਂਦੀ ਹੈ, ਡਰ ਰਹਿੰਦਾ ਏ।
ਹੂੰ। ਹਾਂ, ਬਾਕੀ ਰੱਬ ਅੱਗੇ ਅਰਦਾਸ ਆ ਭਾਈ, ਮੀਂਹ ਨਾ ਪੈਣ ਹੁਣ।
ਮੇਰੇ ਹਿਸਾਬ ਨਾਲ ਰੱਬ ਮਹੀਨਾ ਦੇ ਦੇਵੇ ਹੁਣ ਤੇ, ਮਹੀਨੇ ਸਾਰੀਆਂ ਕਾਟੋ ਕਲੇਸ਼ ਹੋ ਜਾਣੇ ਹੈਂ।
ਹੂੰ। ਹਾਂ, ਮਹੀਨਾ ਤਾਂ ਨਹੀਂ, ਡੇਢ ਮਹੀਨਾ ਲੱਗ ਜਾਣਾ ਆਪਣੇ।
ਹਾਂ, ਡੇਢ ਮਹੀਨਾ ਚੱਲ ਪ੍ਰਧਾਨ ਮਾੜਾ ਮੋਟਾ ਮੀਂਹ ਕੁਛ ਨਹੀਂ ਕਹਿੰਦਾ, ਜਿਹੜਾ ਜ਼ਿਆਦਾ ਹੀ ਪਈ ਜਾਂਦਾ ਉਹ ਖਰਾਬ ਕਰਦਾ ਹੈ।
ਹੂੰ। ਹਾਂ, ਹੋਰ ਕਿਆ।
ਹੂੰ ਬਾਕੀ ਪਲਾਟ ਦਾ ਪ੍ਰਧਾਨ ਤੇਰੇ ਹੀ ਦਿਖਦਾ ਭਾਈ ਉਰੇ। ਇੱਧਰ ਨੂੰ ਦੇਖ ਲਓ ਬਾਈ, ਇਹ ਚੌੜਾ ਜਿਹਾ ਡੱਬਾ ਸਾਰਾ ਹੀ ਓਕੇ ਹੈ।
ਹਾਂ, ਦੇਖ ਲੈ। ਹੂੰ। ਹੂੰ।
ਮੰਡੀ 'ਚ ਜਾ ਕੇ ਬਾਈ ਇਹ ਆਪਣੀ ਹੋਣੀ ਆ, ਹਲੇ ਕਿਸੇ ਦੀ ਨਹੀਂ ਹੈਗੀ ਇਹ, ਤਾਂ ਪੈਸੇ ਮਿਲਨੇ ਮੰਡੀ ਦੇ ਬਗੈਰ ਹੈ ਪ੍ਰਧਾਨ।
ਹਾਂ ਹਾਂ, ਮੰਡੀ ਜਾ ਕੇ ਆਪਣੀ ਹੋਣੀ ਜੇ ਫਾਰਮ ਕੱਟ ਕੇ ਪਹਿਲੀ ਤੋਂ ਬਾਅਦ।
ਜਿੱਕਣਾ ਕਹਿੰਦੇ ਆ ਸੁਨਿਆਰ ਆ, ਜਿੰਦਾ ਲਾ ਕੇ ਆਪਣਾ ਸਮਾਨ ਰੱਖ ਦਿੰਦਾ ਏ, ਕੋਈ ਵੀ ਮਿਸਤਰੀ ਆ ਆਪਣਾ ਸਮਾਨ ਅੰਦਰ ਰੱਖ ਦਿੰਦਾ, ਇਹ ਖੁੱਲੇ 'ਚ ਪਿਆ ਹਲੇ।
ਹੂੰ। ਖੁੱਲੇ ਜਾ ਮਾ
ਇਹ ਬੋਰੀ 'ਚ ਪੈ ਕੇ ਪਰਚੀ ਮਿਲ ਕੇ ਹੱਲ ਹੋਣਾ ਏ।
ਹਾਂ, ਮਹਾਰਾਜ ਦੇ ਉਹਦੇ ਪਰ ਪਿਆ।
ਪ੍ਰਧਾਨ ਜਿੱਕਣਾ ਬੰਦੇ ਨੇ ਵੀਹ ਤਰੀਕ ਨੂੰ ਵੱਢ ਲਈ, ਆੜਤੀ ਭਲੇ ਗਿਆ ਬੋਰੀਆਂ 'ਚ, ਜਰ ਤਾਂ ਨਹੀਂ ਮੁੱਲ ਪੈਣਾ, ਪਹਿਲੀ ਤਰੀਕ ਨੂੰ ਪਰਚੀ ਕੱਟ ਹੋਣੀ ਅਸਲੀ ਤਾਂ।
ਹੂੰ। ਹਾਂ, ਕੱਚੀ ਕਰਚੀ ਪਰਚੀ ਦਾ ਦੇ ਦਿੰਦਾ ਉਹ।
ਹਾਂ, ਨਹੀਂ ਦੁਬਾਰਾ ਫੇਰ ਪੈ ਜਾਂਦਾ, ਨਹੀਂ ਕਰਦਾ ਉਹਦਾ।
ਹੂੰ। ਨਾ, ਬਿੱਲ ਕੱਟਣਾ ਉਹਨੇ ਫਿਰ ਪਹਿਲੀ ਦੇ ਬਾਅਦ ਜੇ ਫਾਰਮ।
ਹੂੰ ਪਹਿਲੀ ਦੇ ਫਾਰਮ ਜੇ ਫਾਰਮ ਪੱਕਾ ਬਿੱਲ ਪਹਿਲੀ ਤਰੀਕ ਦੇ ਬਾਅਦ ਮੈਂ ਮੁੱਲ ਪੈਣਾ ਇਹਦਾ ਬਾਈ।
ਹਾਂ।
ਦੇਖ ਲਓ ਵੀ ਹੁਣ ਆਹ ਟਾਈਮ ਰੱਬ ਮਹੀਨੇ ਡੇਢ ਦੇ ਦੇਵੇ, ਆਹੀ ਟਾਈਮ ਬੰਦੇ ਅੱਧੇ ਬਚ ਜਾਂਦੇ ਆ।
ਹੂੰ। ਇਹ ਮਹਾਰਾਜ ਨੇ ਸੁੱਖ ਰੱਖੀ, ਕੁੜਕ ਕਰਕੇ ਵਢਾਉਣੀ ਹੈ ਕੀ।
ਕੁੜਕ ਦਾ ਹੀ ਫਾਇਦਾ ਬਾਈ।
ਹਾਂ, ਵਾਢੇ ਵੀਹ ਬਾਈ ਨੂੰ ਵੀ ਹੋ ਜਾਣੀ।
ਅਸੀਂ ਪਿਛਲੇ ਸਾਲ ਪ੍ਰਧਾਨ ਤਿੰਨ ਦਿਨ ਲੇਟ ਵਧਾਈ ਆ, ਰਾਜੀ ਬਾਈ ਦੇ ਕਹਿਣ ਪਰ, ਕਹਿੰਦਾ ਵੀ ਪੱਕੀ ਵਧਾ ਲਓ ਵੀ ਕੋਈ ਫਰਕ ਨਹੀਂ ਹੈਗਾ, ਜਾਂ ਵੱਡੀ ਹੈ ਵਿੱਚ ਵਿੱਚ ਦਾਣੇ ਉਹ ਵੀ ਬਣੇ ਚੌਲ ਜੇ, ਪਰ ਐਂ ਲੱਗਿਆ ਵੀ ਖਰਾਬ ਹੋਇਆ, ਪਰ ਮੰਡੀ 'ਚ ਜਾਂਦੀ ਸਾਰੇ ਲੱਗ ਗਈ ਉਹ ਚੀਜ਼ ਦਾ ਫਿਰ ਦੇਖਿਆ ਫਾਇਦਾ ਏ।
ਹੂੰ। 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 ਹਾਂ ਹਾਂ।
ਫਿਰ ਅਗਲਾ ਵੀ ਕਹਿੰਦਾ ਉਹ ਚੀਜ਼ ਪ੍ਰਧਾਨ ਝਾੜ ਵੀ ਵੱਧ ਦਿੰਦੀ ਜਿਹੜੀ ਸਿੱਧੀ ਉਹ ਭਰ ਹੋ ਜਾਣੀ।
ਹੂੰ। ਨਹੀਂ, ਆਪਾਂ ਨੇ ਖਿੱਲ ਬਣ ਕਰਕੇ।
ਹਾਂ, ਜਿਹੜੀ ਬਾਈ ਧਰਤੀ 'ਤੇ ਵਿਛ ਗਈ ਉਹ ਕੱਲਾ ਕੱਲਾ ਦਾਣਾ ਫੋਲ ਹੋ ਗਿਆ, ਉਹ ਕੰਮ ਖਰਾਬ ਹੈ।
ਹਾਂ।
ਉਹੀ ਚੱਕਰ ਆ ਵੀ ਦੋ ਦਿਨ ਖੜ ਕੇ ਵਢਾ ਲਓ, ਖੜੀ ਦਾ ਕੁਛ ਨਹੀਂ ਵਿਗੜਦਾ, ਕਿਉਂਕਿ ਦਾਣੇ ਨੂੰ ਲੱਗੀ ਵੀ ਸਭ ਕੋ ਵਜਨ ਵੱਧਦਾ ਹੀ ਹੈ, ਜਿਹੜੀ ਸੁੱਕ ਕੇ ਟੁੱਟ ਗਈ ਜਾਂ ਮਸ਼ੀਨੇ ਵੜਤੀ ਉਹਦਾ ਕੰਮ ਖਰਾਬ ਹੈ।
ਹੂੰ।
ਖਿੱਲ ਵਢਾਓ ਜਿਹੜਾ ਪ੍ਰਧਾਨ ਦਾਣੇ ਨੂੰ ਲੱਗੀ ਵੀ ਹੈ, ਸਮਝ ਲੈ ਇਹਨੂੰ ਆਕਸੀਜਨ ਜੋ ਵੀ ਸਭ ਕੁਝ ਮਿਲਦਾ ਹੈ।
ਖਰਾਬ ਜੀ ਖਰਾਬ। ਹੂੰ।
ਯਾਰ ਇੱਕ ਵਾਰ ਦਾਣੇ ਟੁੱਟ ਗਈ ਜਾਂ ਥੱਲੇ ਫੋਲਦੀ ਵਜਨ ਘਟ ਜਾਣਾ।
ਘਟਣਾ ਪੱਕਾ।
ਇੱਕ ਉਹਦੇ ਨਾਲ ਧੁੱਪ ਵੀ ਬਹੁਤ ਪੈਂਦੀ ਜੀ ਮੰਡੀਆਂ 'ਚ।
ਹੂੰ।
ਬਾਕੀ ਭਾਈ ਸਾਡੇ ਤਾਂ ਹੁਣ ਪ੍ਰਧਾਨ ਪੰਜ ਚਾਰ ਦਾਣਿਆਂ ਦੀ ਡੋਡੀ ਪੈ ਗਈ, ਜੇ ਡੋਡੀ ਜ਼ਿਆਦਾ ਪੈ ਜਾਵੇ ਫਿਰ ਤਾਂ ਕਹਿੰਦੇ ਦੁਪਹਿਰ ਨੂੰ ਵਢਾ ਕੇ ਫਾਇਦਾ ਹੈ, ਇਹ ਦਾਣੇ ਕਾਲੇ ਹੁੰਦੇ।
ਹੂੰ। ਹੂੰ। ਹਾਂ, ਸਵਾਜੀ ਗੱਲ ਹੋ ਜਾਂਦੇ।
ਸ਼ੌਰੇ ਸ਼ੂਰੇ ਵਾਲੀ ਸਾਈਡ ਪੈ ਗਈ, ਇੱਕ ਸਾਈਡ ਬੂਟੇ ਆ, ਸ਼ੌਰਿਆਂ 'ਚ ਪੈ ਜਾਂਦੀ ਇਹ।
ਹਾਂ, ਆਪਣੇ ਅੱਗੇ ਵਢਾਇਆ ਕਰਦੇ ਤੇ ਆਪਣੇ ਆ ਜਾ ਕਮੈਨ ਨੂੰ ਮਰ ਗਏ ਗਲ ਗਏ।
ਹਾਂ, ਐਂ ਤਾਂ ਪ੍ਰਧਾਨ ਅਸੀਂ ਇੱਕੀ ਵਢਾਏ ਕਰਦੇ ਰਹੇ, ਇੱਕੀ ਨੂੰ ਵੀ ਡੋਡੀ ਹੁੰਦੀ ਸੀ, ਮੂਹਰੇ ਉੱਡਦੀ ਦਿਖੇ ਕਰਦੀ ਸੀ, ਇੱਕੀ ਨੂੰ ਵੀ ਡੋਡੀ ਬਹੁਤ ਪਈ ਆ।
ਹੁਣ ਤਾਂ ਬੂਟੇ ਬਹੁਤ ਹੋ ਗਏ ਲੈ। ਹੂੰ। ਹਾਂ, ਹੁਣ ਸਾਧਨ ਬਹੁਤ ਹੋ ਗਏ, ਧਾਨ ਘਟ ਗਿਆ ਆਪਣੇ ਏਰੀਏ 'ਚ, ਬੂਟਾ ਜ਼ਿਆਦਾ ਲੱਗ ਗਿਆ। ਆ ਆ ਦੇਖ ਲੈ ਤੂੰ, ਆਹ ਸੁਰਤਾ ਭਰਾ ਗੰਨੇ ਦੇ ਗਾਹਾਂ ਬੂਟੇ ਦਿਖਦੇ ਨਹੀਂ ਹੈਗੇ, ਉਹ ਟੱਪਰੀਆਂ ਦੇਖ ਲੈ
ਹੁਣ ਤਾਂ ਮੈਂ ਕਹਿੰਦਾ ਹੂੰ ਹੂੰ ਪ੍ਰਧਾਨ ਮੈਂ ਇੱਕ ਦੇਖਿਆ, ਜੇ ਸਮਝ ਲੈ ਇੱਧਰਲੇ ਪਲਾਟ 'ਚ ਮਸ਼ੀਨ ਆ ਗਈ, ਜੇ ਪੱਕੀ ਹੋਵੇ ਇੱਕ ਦਿਨ 'ਚ ਖਾਲੀ ਕਰ ਜਾਣਾ ਉਹਨੇ, ਹੈ ਨਹੀਂ ਕੁਛ ਵੀ।
ਸਾਰਾ ਹੀ ਬਾਈ। ਹੂੰ ਹੈ ਹੀ ਨਹੀਂ। ਆ ਦੇ ਲਾ ਦੋ ਕਿੱਲੇ ਮੇਰੇ ਆ, ਦੋ ਸੁੱਖ ਦੇ ਆ, ਆ ਤਿੰਨ ਭੀਮੇ ਦੇ ਆ, ਦੋ ਇੰਦਰਜੀਤ ਦੇ ਆ ਬਸ।
ਐਤਕੀ ਸਾਨੂੰ ਮੈਂ ਦੱਸਦਾ ਐ, ਹਾਂ ਇਹ ਸਰ ਐਤਕੀ ਉੱਥੇ ਕਾਲੇ ਨੇ ਥੋੜਾ ਜਿਹਾ ਬੀਜ ਉਹ ਲਾ ਲਿਆ ਪਛੇਤਾ ਏ, ਨਹੀਂ ਕਾਲੇ ਬਾਈ ਦੇ ਨਾਲੇ ਸਾਰੇ ਹੀ ਪਲਾਟ ਵੱਢ ਜਾਂਦਾ ਉੱਥੇ, ਰਾਜੇ ਬਾਈ ਵਾਲਾ ਸਾਰੇ ਇੱਕ ਵਾਰ 'ਚ ਵਿਹਲਾ ਹੋ ਜਾਂਦਾ।
ਹੂੰ ਹੂੰ
ਮਸ਼ੀਨ ਕਿੱਥੇ ਛੱਡਦੀ ਬਾਈ, ਜਦ ਤੇ ਚੱਲ ਪਈ।
ਹੂੰ ਹੋਰ ਕਿਆ।
ਧਾਨ ਬਾਈ ਸਾਡੇ ਏਰੀਏ 'ਚ ਬਹੁਤ ਘੱਟ ਹੈ, ਵੀ ਕਹਿਣ ਦਾ ਭਾਵ ਵੀਹ ਤੀਹ ਪਰਸੈਂਟ ਬੂਟਾ ਵਧਿਆ ਏ।
ਹੂੰ
ਐਤਕੀ ਵੀ ਬਹੁਤ ਵਧਣਾ ਬਾਈ।
ਵਧੂਗਾ
ਹਰੇਕ ਸਾਲ ਬਾਈ ਹੁਣ ਨਸਲਾਂ ਵਧੀਆ ਆ ਗਈਆਂ, ਅੱਗੇ ਹੁੰਦੇ ਤੇ ਪੰਜ ਪੰਜ ਸਾਲ, ਹੁਣ ਚਾਰ ਸਾਲ 'ਚ ਟੌਪ ਦਾ ਬੂਟਾ ਤਿਆਰ ਹੋ ਜਾਂਦਾ।
ਟੌਪ ਜੀ ਐਨ ਪੈਸੇ ਪੱਟੋ ਆਪਣੇ, ਨੇਰੀ ਝੱਖੜ ਦਾ ਉਹਨੂੰ ਸਿੱਟ ਦਿੰਦਾ।
ਹਾਂ ਹੂੰ ਕਹਿਣ ਦਾ ਭਾਵ ਵੀ ਤਿੰਨ ਸਾਲ 'ਚ ਵੀ ਪੱਟਣ ਜੋਗਾ ਹੋ ਜਾਂਦਾ, ਛੋਟੇ ਵੀ ਪਟਾ ਦਿੰਦੇ ਲੋਕ, ਹੁਣ ਮੁੱਲ ਪੈਣ ਲੱਗ ਗਿਆ ਬੂਟੇ ਦਾ।
ਹਾਂ ਸਮਝ ਲੈ ਵੀ ਜਾਂ ਜੇਬ ਖਰਚਾ ਮੁੱਕ ਗਿਆ।
ਹਾਂ ਚਾਹ ਦੋ ਸਾਲ ਬਾਅਦ ਪਟਾ ਲਓ, ਡੰਡੇ ਸੋਟੇ ਵੀ ਵਿਕਦੇ ਹੁਣ।
ਆ ਹੂੰ ਵਿਕਦੇ ਆ ਜਦੇ ਰੋਟੀ ਕਹਿੰਦੇ ਇੰਨੇ ਦੇ ਆ।
ਠੀਕ ਨੀ?
ਹੂੰ
ਜੇ ਤਾਂ ਬਾਈ ਵਜਨ ਲੈਣਾ ਫੇਰ ਤਾਂ ਚਾਰ ਸਾਲ ਦਾ ਵਿਕਦਾ ਚੰਗਾ ਬੂਟਾ।
ਹਾਂ ਹਾਂ ਹਾਂ
ਜੇ ਥੋੜਾ ਜਿਹਾ ਘੱਟ ਵੱਧ, ਕਈ ਵਾਰ ਐਂ ਕਹਿੰਦਾ ਅਗਲਾ, ਕਹਿੰਦਾ ਆਹ ਸਾਲ ਰੇਟ ਅਗਲੇ ਸਾਲ ਕਾਹਨੂੰ ਪਟਾਉਣਾ, ਹੁਣੇ ਪਟਾ ਦਿਓ, ਅਗਲਾ ਸਾਲ ਕਿਹਨੇ ਦੇਖਿਆ।
ਹੋਰ ਕਿਆ। ਹੂੰ ਹੂੰ
ਨਹੀਂ ਚੱਲੀਏ ਬਾਈ।
ਹੋਰ ਕਿਆ।
ਉਹ ਬਾਈ ਪ੍ਰਧਾਨ ਦੀ ਖੇਤਾਂ ਕੰਨੀ ਵੀ ਗੇੜਾ ਵੱਜ ਗਿਆ। ਆਹ ਸਾਡੇ ਗੰਨੇ ਦੀ ਉਬਾਟ ਹੈ ਸਿਰੇ ਤੱਕੇ।
ਹਾਂ
ਪ੍ਰਧਾਨ ਗੰਨੇ ਕੰਨੀ ਚੂਹਾ ਤਾਂ ਤੰਗ ਕਰਦਾ ਹੈਂ?
ਕਰਦਾ।
ਹੈਗਾ ਹੈਗਾ ਆ ਜਾਂਦਾ ਗੇੜਾ ਮਨ ਹੈ।
ਹੂੰ ਹਾਂ ਸੀਮਟ ਮੈਂ ਤਾਂ ਨਹੀਂ ਪਾਉਂਦਾ ਆਪਣੇ, ਚਲੋ ਸੋਚਣਾ ਵੀ ਚਾਹੀਦਾ। ਮੈਂ ਕਹਿੰਦਾ ਵੀ ਜੇ ਮੀਂਹ ਪੈ ਗਿਆ ਚੋਈ ਚੱਲਦੀ ਆ,
ਉਹ ਫੜ ਕੇ ਗਾਹਾਂ ਚਲੀ ਜਾਂਦੀ ਹੈ।
ਫੜ ਕੇ ਗਾਹਾਂ ਚਲੇ ਜਾਣੀ, ਜਿੱਥੇ ਤੱਕ ਪਾਣੀ ਚਲੇਗਾ ਡੱਡੂ ਮੱਛੀ ਸਭ ਮਾਰ ਦੇਣੀ ਨੇ।
ਹੂੰ
ਬਹੁਤ ਟਾਈਮ ਦੀ ਗੱਲ ਆ ਤੇ ਦਸ ਸਾਲ ਪਹਿਲਾਂ ਮੇਰੇ ਕੋਲ ਠੇਕੇ 'ਤੇ ਹੁੰਦੀ ਜ਼ਮੀਨ ਪੰਜ ਕਿੱਲੇ, ਕਿਸੇ ਨੇ ਦਵਾਈ ਪਾਤੀ ਇੱਧਰ ਤੇ, ਮੇਰੇ ਜਾਂਦੇ ਜਾਂਦੇ ਸਾਰੀ ਆਹ ਦਵਾਈ ਪਾਈ ਹੋਣੀ ਕਿਸੇ ਨੇ, ਮੱਛੀਆਂ ਮਰ ਗਈਆਂ।
ਹੂੰ ਹੂੰ
ਗੰਗਾ ਭਈ ਐਡੀ ਮੱਛੀ ਚੱਕੀ ਆਵੇ ਪੰਜ ਕਿੱਲੋ ਦੀ।
ਬੱਲੇ ਬੱਲੇ।
ਹਾਂ
ਹਾਂ ਹੈਗੀਆਂ ਬਾਈ। ਹੁਣ ਜਾਣਾ ਬਾਈ, ਪਿਛਲੀ ਵਾਰ ਨਦੀ ਚੱਲੀ ਦੀ, ਕਿਤੇ ਕਿਤੇ ਟੋਏ ਜੇ ਪੈ ਗਏ, ਖੇਤ ਉੱਚੇ ਨੀਵੇਂ ਹੋ ਗਏ, ਉੱਥੇ ਪਾਣੀ ਖੜਦਾ ਬਾਈ ਕਿ ਨਹੀਂ?
ਹਾਂ ਸੀਮਟ ਬਹੁਤ ਨੁਕਸਾਨ ਕਰਦੀ, ਸੀਮਟ ਨੇ ਚੂਹਾ ਭਜਾਉਣਾ।
ਅੱਛਾ ਉਹ ਨਹੀਂ ਭੇਜਣਾ
ਹੂੰ ਉਹ ਨਹੀਂ ਭੱਜਦਾ ਹੈਗਾ ਇਹ।
ਚੂਹਾ, ਊਂ ਤਾਂ ਕੋਈ ਨਹੀਂ ਕਹਿੰਦਾ, ਜਾਂ ਨੁਕਸਾਨ ਕਰਨ ਲੱਗ ਜਾਵੇ ਫਿਰ ਬਹੁਤ ਜ਼ਿਆਦਾ ਕਰਦਾ ਹੈ।
ਨਹੀਂ ਹਾਂ ਨਹੀਂ ਮੇਰੇ ਧਾਨ ਖਾਣ ਲੱਗ ਗਿਆ ਵੱਢ ਕੇ।
ਹੂੰ ਸਾਡੇ ਇੱਕ ਨਾ ਜਦ ਅਸੀਂ ਧਾਨ ਲਾਏ ਹੈਗਾ, ਹਾਲੇ ਟੋਕਾ ਕਰਿਆ ਹੁੰਦਾ ਰਾ, ਫੇਰ ਇੱਕ ਦਿਨ ਗੋਹ ਦਿਖੀ ਸਾਨੂੰ, ਕਿਹਾ ਤਾਂ ਕੁਛ ਨਹੀਂ, ਫਿਰ ਆਪੇ ਹਟ ਕੇ ਗੋਹ ਵੀ ਪਟਾਂਗਾ ਕਰਦੀ ਬਾਈ।
ਹੂੰ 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 ਗੋਦੇ ਪਤਾਨ ਪਾ ਦੇ।
ਹਾਂ ਕੌੜਾ ਹੋ ਜਾਂਦਾ।
ਹੂੰ ਕੋੜ ਹੁਣ ਚੂਹੇ ਨੂੰ ਸਾਡਾ ਕੁਛ ਪੈਂਦਾ ਹੈਗਾ।
ਚੂਹੇ ਨੂੰ ਕਿਆ ਪਾਉਂਗੇ? ਚੂਹੇ ਨੂੰ ਦਵਾਈ ਉਹ ਪਾਉਂਗੀ।
ਹੂੰ ਦਵਾਈ ਵੀ ਖਾਂਦਾ ਨਹੀਂ
ਹਾਂ ਪੂੜੀ ਨਹੀਂ ਖਾਊਂਗਾ।
ਨਾ।
ਚੱਲੀਏ ਬਾਈ।
ਹੋਰ ਕੀ।
ਇੱਧਰ ਤੇ ਪਏ ਜੀ ਬੇਲੇ ਵਾਲੀ ਸਾਈਡ ਤੇ ਗੁੜਗੁੜ ਹੁੰਦੀ, ਕਹਿੰਦਾ ਜਾਓ ਘਰ ਨੂੰ, ਕੋਈ ਚੱਕਰ ਨਹੀਂ, ਕਹਿੰਦਾ ਮੈਂ ਤੁਹਾਡੇ ਸਾਥ ਹੈ।
ਹੂੰ ਹੋਰ ਕੀ।
ਪ੍ਰਧਾਨ ਹੁਣ ਤਾਂ ਸਿਰੇ ਤੱਕ ਹੀ ਪੱਕ ਗਏ ਦਾਣੇ ਯਾਰ, ਵਢਾਉਣੀ ਨਹੀਂ ਆ।
ਹਾਂ ਆਪਣੇ ਪੱਕੇ ਬਣਾਉਣੇ ਨਹੀਂ ਜਾਣੀ ਆਪਾਂ ਨੇ।
ਦੇਖੋ ਬਾਈ ਬਾਲ ਦੇ ਲਾਸਟ ਤੱਕ ਹੀ ਪੱਕ ਗਏ।
ਹੂੰ
ਹੋ ਗਏ ਬਾਈ ਇਹਨੂੰ ਕਿੰਨੇ ਦਿਨ ਹੋ ਗਏ? ਸੌ ਦਿਨ ਹੋ ਗਏ, ਨੱਬੇ ਦਿਨ ਤਾਂ ਹੋ ਗਏ ਹੋਣੇ ਆ।
ਹਮਨੇ ਅੱਜ ਕਿੰਨੀ ਤਰੀਕ ਆ?
ਚੌਦਾਂ ਹੂੰ
ਚੌਦਾਂ ਲੈ ਚੌਦਾਂ ਦੀ ਲਾਈ ਅਟੇ ਸਟੇ ਜੇ ਬਸ ਦਸ ਨੂੰ ਲਾਈ ਆ, ਨੱਬੇ ਦਿਨ ਹੋ ਗਏ।
ਹੂੰ ਨੱਬੇ ਦਿਨ ਹੋ ਗਏ, ਸੌ ਚ ਵੱਢ ਹੋ ਜਾਣੀ।
ਹੂੰ ਹੂੰ
ਵੱਢ ਪਹਿਲਾਂ ਵੀ ਹੋ ਜੂਗੀ ਪਰ ਵਢਾਉਣੀ ਨਹੀਂ ਹੈਗੀ।
ਇੱਕ ਸੌ ਹਾਂ ਇੱਕ ਸੌ ਦਸ ਚ ਵਢਾਵਾਂਗੇ।
ਇੱਕ ਸੌ ਦਸ ਦਿਨ ਚ ਵੱਢ ਹੋ ਜਾਣੀ।
ਹੂੰ ਹਾਂ,
ਵਧੀਆ ਚੱਲ ਉਹ ਦਿਨ ਵਧੀਆ। ਮੰਡੀਆਂ ਨੇ ਮਾਰ ਲੈ, ਨਹੀਂ ਤਾਂ ਪਹਿਲਾਂ ਵੀ ਬੜਾ ਸਕਦੇ ਤੇ ਕਿ ਨਹੀਂ ਬਾਈ?
ਮੰਡੀ ਨੇ ਮਾਰਨੀ। ਹੂੰ,
ਚੱਲ ਕੋਈ ਨਹੀਂ, ਨਾਲੇ ਦੁਨੀਆ ਦੇ
ਚੱਲ ਐ ਵੀ ਉਹ ਵੀ ਸੁੱਕਿਆਂ ਨੂੰ ਭਾਲਦੇ ਭਾਈ।
ਪੜਾਨ ਪਹਿਲਾਂ ਹੀ ਬਣਾ ਲੈ। ਗੁੱਜਰਾਂ ਨੂੰ ਮਸ਼ੀਨਾਂ ਬੇਲਰ ਕੇ ਆਪਣਾ ਪਹਿਲਾਂ ਹੀ ਚਕਾ ਦੇ, ਕਿੱਡੀ ਭੁਣਕੀ।
ਆਹਾ, ਜਾ ਕੇ ਆਉਂਗਾ ਗੁੱਡੂ ਕੋਲ, ਉਹਦੇ ਕੋਲ।
ਉਹ ਜਾ ਕੇ ਆਉਣਾ, ਉਹਨੂੰ ਕਹਿਣਾ ਬਾਈ ਐਤਕੀ ਮਸ਼ੀਨ ਫੇਰ ਦੇ, ਡੰਡੇ ਸੋਟੇ ਵਾਲਾ ਕੰਮ ਨਹੀਂ ਲੋਟ ਹੈਗਾ ਯਾਰ।
ਨਾ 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 ਨਾ।
ਜੇ ਕਹਿਣਾ ਬਾਈ ਮਸ਼ੀਨ ਕਟਰ ਫੇਰ ਕੇ ਜੇ ਡੰਡੇ ਸੋਟਿਆਂ ਕੇ ਚੱਕਦੇ ਨਾ, ਉਹ 'ਚ ਸਫਾਈ ਨਹੀਂ ਹੈਗੀ, ਉਹ 'ਚ ਬਾਹਰਵਾਂ ਆਪ ਕੰਮ ਕਰਨਾ ਪੈਂਦਾ।
ਹਾਂ, ਨਹੀਂ ਨਹੀਂ ਨਹੀਂ, ਉਹ ਤਾਂ ਬਾਈ ਲੈਣਾ ਛੱਡ ਦਿੰਦੇ।
ਹੂੰ। ਜੇ ਕਿਤੇ ਬੇਲਰ ਵਾਲਾ ਕੰਮ ਹੋ ਜਾਵੇ ਫੇਰ ਨਜ਼ਾਰਾ, ਬੇਲਰ ਮਸ਼ੀਨ ਕੇ ਇਕੱਠਾ ਹੋ ਜਾਵੇ, ਬਾਹਰਵਾਂ ਇਕੱਠ ਬਣ ਜਾਵੇ, ਫੇਰ ਨਹੀਂ ਬੰਦਾ ਮਰਦਾ।
ਹੂੰ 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 ਹੂੰ। ਓਕੇ।
ਲਓ ਜੀ ਬਾਈ, ਸਵੇਰ ਟਾਈਮ ਖੇਤਾਂ ਕੰਨੀ ਆਏ ਆ ਤੇ ਰਾਤ ਕੋਈ ਸਾਂਝਾ ਮੂੰਹ ਮਾਰ ਗਿਆ ਅਲੱਗ ਅਲੱਗ ਫਾਂਟ ਪਰ। ਦੇਖੋ, ਇਹ ਰਾਤ ਗੇੜਾ ਮਾਰ ਕੇ ਗਏ ਤੇ ਆਪਾਂ ਜਦ ਹੈ ਨਹੀਂ ਤੀ, ਤੂੰ ਬਾਰਵਾਂ ਸਾਂਝਾ ਕੋਈ ਆਪਣੀ ਕਾਰਵਾਈ ਕਰ ਗਿਆ। ਚਿੱਟਾ ਜਿਹਾ ਸਾਂਝਾ ਫਿਰਦਾ, ਮੈਨੂੰ ਉਹਦਾ ਹੀ ਕੰਮ ਲੱਗਦਾ ਏ। ਕਾਰਵਾਈ ਕਰ ਗਿਆ ਥੋੜੀ ਜਿਹੀ ਗਾਹਾਂ, ਕਾਰਵਾਈ ਕਰਕੇ ਇੱਥੇ ਹੀ ਤਿੰਨ ਚਾਰ ਤੱਗੀਆਂ ਜਿਹੀਆਂ ਚ ਖਾ ਗਿਆ। ਆਹ ਖਾ ਗਿਆ, ਆਹ ਖਾ ਗਿਆ। ਦੇਖਣਾ ਪੈਣਾ ਹੁਣ ਕਿਹੜੇ ਟਾਈਮ ਆਉਂਦਾ। ਮਨੇ ਤੇਰੇ ਖੇਤਾਂ ਕੰਨੀ ਯਾਰ ਬੱਚਾ ਇੱਕ ਉਰੇ ਆਉਂਦਾ ਉਹ ਸ਼ਾਮ ਨੂੰ। ਨਹੀਂ ਹੈਗਾ ਉੱਥੇ, ਚਿੱਟੇ ਰੰਗ ਦਾ ਏ।
ਲੈ ਰੱਖ ਲੈ, ਪੱਕਾ ਹੀ ਰੱਖ ਲੈ ਮੇਰੇ ਕਹਿੰਦੇ।
ਉੱਧਰ ਨਹੀਂ ਹੈਗਾ।
ਸਾਡੇ
ਉਹ ਜੱਗੇ ਉੱਧਰ ਤੇ ਹੀ ਆਉਂਦਾ ਉਹ।
ਉਹ ਉੱਧਰ ਨਹੀਂ ਹੈਗਾ, ਉਹ ਆਹੀ ਦੇ ਪਿੰਡ 'ਚ ਰਹਿੰਦਾ, ਇੱਧਰ ਤਾਂ ਜਾਂਦਾ ਹੀ ਨਹੀਂ ਉਹ।
ਹਾਂ
ਡੱਬਾ ਆ ਆ ਬਾਈ, ਉਹ ਤੁਹਾਡੇ ਬੰਦੇ ਇੱਧਰ ਨੂੰ
ਹਾਂ
ਆ ਉੱਧਰ ਹੀ ਰਹਿੰਦਾ
ਬਿਠਾ ਗਿਆ ਮੈਂ ਇੱਧਰ ਨੂੰ।
ਹਾਂ, ਆ ਫਾਂਟ ਲਾ ਗਿਆ, ਉਹ ਖੂੰਜੇ ਲਾ ਗਿਆ, ਇੱਧਰ ਨੂੰ ਕਿਹੜਾ ਮਾਰ ਗਿਆ ਉਹ।
ਬਾ, ਇੱਧਰ ਹੀ ਰਹਿੰਦਾ ਸੀ ਬਾਅਦ ਉਹ ਪਾਰ ਗਿਆ ਝੀਰੀ ਨਾ ਉਹਦੇ ਅੱਡੇ ਮਾਰਦਾ।
ਮਸ਼ੀਨ ਛੱਡੀ ਵੀ ਹੈ ਤੁਹਾਡੇ ਵਾਸਤੇ।
ਉਹ ਚੈੱਕ ਮੋਇਸਚਰ ਚੈੱਕ ਕਰ ਗਿਆ,
ਕਾਹਦੇ
ਮਾਸਟਰ ਚੈੱਕ ਕਰਦੀ ਹੈ ਜਦ ਵੱਢਣੇ ਜੋਗੀ ਹੋ ਗਈ ਨਾ,
ਡੋਡੀ ਤਾਂ ਚੈੱਕ ਕਰਦੀ
ਪਤਾ ਨਹੀਂ ਕਿਆ ਚੈੱਕ ਕਰਦਾ ਹੁਣ।
ਮਾਸਟਰ ਚੈੱਕ ਕਰਦੀ ਫਿਰਦੀ ਆ ਉਹ।
ਦਾਣੇ ਤਾਂ ਉਈਆਂ ਨਹੀਂ ਖਾਂਦਾ ਕੋਈ, ਮੂੰਹ ਚ ਵੱਟਦਾ ਚੁੱਭਦੇ ਆ, ਸਾਲਾ ਬੱਲਾਂ ਖਾ ਗਿਆ ਦੱਸ।
ਉਹ।
ਖਾ ਲਾ।
ਮਨੇ ਹਲੇ ਉਹ ਦਾਣਾ ਨਹੀਂ ਨਾ ਪਿਆ ਵਿੱਚ।
ਉਹ ਨਹੀਂ, ਇਹ ਸਾਰੇ ਲੱਗਦੇ ਆ ਅੰਦਰ,
ਭਾਈ ਚੈੱਕ ਕਰਦਾ ਵੀ ਪੱਕਣੇ ਜੋਗਾ ਹੋਇਆ ਕਿ ਨਹੀਂ, ਨਰਮ ਆ।
ਫੇਰ
ਥੋੜੀ ਜਿਹੇ ਛੋਟੇ ਲੋਟ ਤੇ ਲੱਗਦੇ ਆ ਅੰਦਰ।
ਮਨੇ ਤੇਰੇ ਉਹ ਆ ਗਿਆ ਸਿਸਟਮ ਬਾਹਰ ਸਪਰੇਅ ਤੇ।
ਚੱਲ ਰਿਹਾ ਏ ਪ੍ਰੋਗਰਾਮ, ਅੱਜ ਪਾਣੀ ਛੱਡਣ ਲੱਗਿਆ ਮੈਂ।
ਹਾਂ, ਛੱਡ ਦੇ ਪਾਣੀ ਦਾ। ਜੱਗੇ ਨੂੰ ਪਾਣੀ ਲਾ ਦੀ ਖੱਤੇ ਨੂੰ। ਹਾਂ, ਕਾਹਦੇ
ਹੂੰ ਡੋਡੀ ਹੋਰ ਪੈ ਜਾਣੀ
ਡੋਡੀ ਹੈ ਕਿਹੜੀ, ਦਿਖਾ ਦੇ ਮੈਨੂੰ।
ਹੈਗੀ ਆ।
ਲੈ ਕੇ ਤਾਂ ਹੈਗੀ ਹੈ।
ਤੇਰੇ ਵਾਲੇ ਨੂੰ ਪੈ ਗਈ ਤੇ ਸਾਲਾ ਤੂੰ ਡਰਾਈ ਕਰੇ ਜਾਂਦਾ।
ਇਹ ਦਿਖਾਉਂਦਾ ਉਦੋਂ ਦਿਖਾਉਂਦਾ ਤਾਂ ਆਪੇ ਵੱਲ ਕੱਢ ਕੇ ਹੈ ਪੈ ਜਾਣੀ। ਕਿਆ ਲੋੜ ਆ ਪਾਣੀ ਦੀ, ਥੱਲੇ ਹੌਲੀ ਗੱਦ ਗੱਲ ਬਾਈ, ਮੁੱਠੀ ਵੱਟ ਹੁੰਦੀ ਆ।
ਮੈਂ ਕਿਹਾ ਇੱਕ ਵਾਰ ਹੁਣ ਭਗੋਲੇ ਜੇ ਤੇ ਬਾਹਰ ਆਈ ਵੀ ਆ।
ਹੂੰ
ਮੇਰੇ ਵਾਲੇ ਤਾਂ ਨਿਕਲ ਰਹੀ, ਮੈਨੂੰ ਤਾਂ ਲਾ ਦੇਣਾ ਦੇ।
ਤੇਰੀ ਤਾਂ ਜੀਰੀ ਮਾੜੀ ਆ, ਇਹਨੂੰ ਤਾਂ ਪਹਿਲੀ ਨੀ ਸਾਹ ਆਉਂਦਾ ਥੱਲੇ ਤੇ, ਗਿੱਲੀ ਤਾਂ ਪਈ ਕਰ ਧੁੱਪਾਂ ਲੱਗਦੀ ਕਿਸੇ ਪਾਸੇ ਤੇ।
ਜ਼ਿਆਦਾ ਨੇੜੇ ਕਰਕੇ ਲਾਈ ਵੀ ਆ ਮਾੜੀ, ਸਾਡੇ ਭਈਆ ਨੇ ਦੂਰ ਲਾਤੀ ਸਾਲੇ ਨੇ।
ਨਹੀਂ, ਛੱਬੀ ਆ ਤੇਰੀ, ਛੱਬੀ ਘੱਟ ਫੈਲਦੀ ਆ ਉਹ।
ਨਹੀਂ ਨਹੀਂ, ਠੀਕ ਆ ਮੇਰੇ ਲਈ।
ਜੇ ਛੱਬੀ ਦਾ ਬੂਝਾ ਘੱਟ ਹੈ ਐਂ ਦਾ ਬਾਸਮਤੀ ਦੇਖ ਲੈ।
ਆ ਕਿਹੜੀ ਆ? ਆ ਕਿਹੜੀ ਆ?
ਇਹ ਸਵਾ ਸਤਾਈ ਹੈ ਮੈਨੇ ਹਾਈਬ੍ਰਿਡ। ਉਹ ਲਿਆਂਦਾ ਇੰਡੀਆ ਗੇਟ ਲਾਉਣਾ ਬਾਪੂ ਨੇ। ਅਰੇ ਰਾਤ ਗਏ ਆਲੀ, ਹੁਣ ਚਾਰ ਦਿਨ ਇੰਡੀਆ ਗੇਟ ਲੱਗੂਗਾ।
ਇਹ ਲੈ ਕਰ ਲਿਆ ਤਾਂ ਅੱਗੇ ਤਵੀਤ।
ਇੱਥੇ ਲਾ ਦੂੰਗਾ, ਜੇ ਅਗਲਾ ਘੁੰਮ ਕੇ ਉਧਰ ਨੂੰ ਆ ਗਿਆ ਫੇਰ।
ਉਹ ਉੱਥੇ ਲਾਉਣਾ ਬੈਟਰਾਂ ਨੂੰ ਮੂਹਰੇ।
ਨਹੀਂ ਉੱਥੇ ਨੂੰ ਆਉਂਦਾ ਇਹ।
ਜਿੱਥੇ ਮਰਜ਼ੀ ਲਾ ਦੇ, ਜੇ ਉਹਨੇ ਆਉਣਾ ਤਾਂ ਇੱਧਰ ਨੂੰ ਘੁੰਮ ਕੇ ਵੀ ਆ ਜਾਣਾ।
ਲੈ ਬਾਬੂ ਬਾਬੇ ਨੂੰ ਫੜਾਇਆ। ਆ ਦੇ ਲੈ ਆਪਣੀਆਂ ਬੰਦੂਕਾਂ ਇਕੱਠੀਆਂ ਕਰ ਲੀਆਂ। ਉਹ ਜੱਗੇ ਇਹਦੇ ਵੀ ਪੈਰਾਂ ਨੂੰ ਮਿੱਟੀ ਲਵਾ ਦੇ।
ਵੱਜੂਗਾ ਇਹਦੇ, ਉਹ ਇਹਦੇ ਵੱਜੂਗਾ, ਕਾਹਨੂੰ ਉਹਨੂੰ ਫੜਾਤਾ।
ਲੈ ਮਨੇ ਜੱਗਾ ਵਾਲੇ ਦਾ ਮੁੰਡੇ ਡਰਦਾ ਨਹੀਂ ਡਰਦਾ ਏ।
ਲੈ ਐ ਨਹੀਂ ਵੱਜੂ।
ਚੱਲ ਵੀ ਚੱਲ ਉਤਰ ਥੱਲੇ ਓਏ,
ਉਹ ਉੱਥੇ ਛੱਡ, ਉਹਨੇ ਜਦੇ ਮਿੱਟੀ ਨਾਲ ਉਹ ਹੋ ਜਾਣਾ, ਜਦੋਂ ਮਾਰ ਲੈਣਾ ਜੱਗੇ ਨੂੰ ਆਇਆ ਜਾਣਾ ਵੀ ਨਲਾਉਣਾ ਪੈ ਜਾਣਾ ਇਹ।
ਚੱਲ ਥੱਲੇ। ਅੱਜ ਐਤਵਾਰ ਆ ਉੱਥੇ। ਹੈਂ, ਅੱਜ ਐਤਵਾਰ ਨਹੀਂ ਹੈਗਾ?
ਛੁੱਟੀ ਅੱਜ, ਛੁੱਟੀ ਅੱਜ।
ਚੱਲ ਫਿਰ ਨਿਕਲ ਖੇਡ ਲਓ ਥੋੜੇ ਜਿਹਾ ਆ ਤਾਂ ਨਾ
ਚੱਲ ਮੈਂ ਤਾਂ ਯਾਰ ਕਿਆਰੇ ਖਾਲੀ ਕਰਾਂ,
ਗਿੱਲ
ਕਰ
ਚੱਲਣਾ।
ਮੱਕੀ ਵੱਢਣ।
ਮਨੇ ਜੇ ਬੀਜਣਾ ਉਹ ਬੂਟੇ ਛਾਂਗ ਦੇ।
ਉਹ ਛਾਂਗਣ ਲੱਗਿਆ, ਮੱਕੀ ਬੀਜਣੀ ਆ ਇਹਨੂੰ, ਮੱਕੀ ਵੱਢ ਦਵਾਂ।
ਉਹ ਤੂੰ ਜਵੇ ਬੀਜੂ ਜੀਤ ਨੂੰ ਕਹਦੇ ਉਹਨੇ ਵੱਢ ਲੈਣੀ।
ਜੀਤ ਨੂੰ, ਜੀਤ ਤਾਂ ਰੋਣੇ ਵਾਲਾ ਹੋਇਆ ਹੁਣ।
ਬੜਾ ਰੇ ਜੀਤ ਨੂੰ ਹੁਣ ਨਹੀਂ ਵੱਢਣੀ ਹੈਗੀ ਉਹਨੇ।
ਬਾਈ ਉਹਦਾ ਕਹਿੰਦਾ ਮੈਂ ਤਾਂ।
ਆਹ ਦੇਖ ਲਓ ਭਾਈ, ਆਹ ਤਾਂ ਮੈਂ ਕਹਿੰਦਾ ਪੂਰੀ ਉਹ ਲਿਖਾ ਕੇ।
ਚੱਲ ਕੋਈ ਨੀ, ਜਿਹੜੇ ਹੁਣ ਖਾ ਲਈ ਖਾ ਲਈ ਉਹ।
ਉਹ ਜੱਗੇ ਇਹ ਜੈ ਜੀਰੀ ਨਾ ਜ਼ਿਆਦਾ ਤਕੜੀ ਤੀ, ਹੁਣ ਇਹਨੂੰ ਜੋ ਉਹ ਕਿਆ ਕਹਿੰਦੇ ਦੂਰ ਤੇ ਦਿਖਸ਼ੋ ਨਹੀਂ ਹੋਊਗੀ, ਲਾਗ ਲਾਗ ਖਾਲੀ ਵਧੀਆ ਹੋ ਗਿਆ।
ਨਾ ਇੱਕ ਬੂਝਾ ਖਾ ਗਿਆ ਤਾਂ ਉਹ
ਇੱਕ ਨਹੀਂ ਖਾ ਗਿਆ ਉਹ ਖੁੰਝਾ ਦੇਖ ਜਾ ਕੇ।
ਉਹ ਗਾਂ ਵੀ ਖਾ ਗਿਆ ਬਾਜ
ਹਾਂ ਉਹ ਸਿਰੇ ਤੇ ਝੱਟ ਮਾਰਦਾ ਹੁੰਦਾ ਉਹ, ਬਾਸਮਤੀ ਵੀ ਖਾ ਗਿਆ। ਹਾਂ ਪੰਮੂ ਚੱਲੀਏ ਕਰਨ ਨੂੰ? ਹਾਂ ਚੱਲ ਯਾਰ, ਆੜੀ ਨਹੀਂ ਮੇਰਾ, ਚੱਲੀਏ।
ਨਹੀਂ।
ਪੋਨੇ ਉਤਰਨਾ ਥੱਲੇ
ਨਹੀਂ।
ਕਿ ਲਿਬੜ ਜੂਗਾ।
ਉਤਰਨਾ ਨਹੀਂ।
ਜੱਗੇ ਮੇਲੇ 'ਚ ਲੈ ਕੇ ਵੀ ਆਏਗਾ ਉਸ ਕਿ ਗੇੜੇ ਹੀ ਮਾਰ ਕੇ ਆਏ।
ਗੇੜਾ ਹੀ ਮਾਰ ਕੇ
ਕਹਿੰਦਾ ਸੰਦ ਭੰਡ ਸਸਤਾ ਬਹੁਤ ਆ।
ਨਾ ਚੱਕਣਾ ਔਖਾ ਯਾਰ, ਉੱਥੇ ਚੀਜ਼
ਹਾਂ
ਉਹ ਜੋਗਾ ਜੋਗਾ ਵੀ ਗਿਆ ਹੋਇਆ ਤਾਂ ਜੋਗਾ ਕਹਿੰਦਾ ਜਾਣਾ ਨੀ, ਲੁਧਿਆਣੇ ਗਿਆ ਤੇ
ਲੈ ਲਵੇ ਹੈ। ਨਹੀਂ ਉਹ ਨਹੀਂ ਗਿਆ ਜੀ।
ਹੂੰ ਉਹ ਕੱਲ ਤਾਂ ਭੀੜ ਘੱਟ ਤੀ
ਨਹੀਂ ਹਾਂਜੀ
ਉਹ ਤਾਂ ਇੱਕ ਦਿਨ ਮੈਨੂੰ ਪਹਿਲਾਂ ਕਹਿੰਦਾ ਤਾਂ, ਕਹਿੰਦਾ ਮੈਂ ਬੱਸ ਦੇਖਦਾ।
ਗਿਆ ਨਹੀਂ ਜੀ।
ਨਾ, ਇੱਕ ਦਿਨ ਪਹਿਲਾਂ ਭੀੜ ਪੈ ਲਈ।
ਭੀੜ ਤਾਂ ਕੱਲ ਵੀ ਬਹੁਤ ਸੀ, ਦਿਲਪ੍ਰੀਤ ਰਾਈ ਆਏ ਹੋਏ ਤੇ ਉੱਧਰ ਤੇ ਬਹੁਤ ਭੀੜ ਸੀ।
ਲੈ ਕਿ
ਉੱਧਰ ਮਿਲਿਆ ਡੀ ਪ੍ਰੋਮੇਸ਼ਨ ਵਾਲਾ ਮਿਲਿਆ ਤਾ।
ਕਿਆ ਕਹਿੰਦਾ ਉਹ ਸੁੱਕਿਆ ਜਾਈਏ ਨਾ, ਸੁੱਕਿਆ ਹੋਇਆ ਨਾ, ਵਜਨ ਨਹੀਂ ਹੈਗਾ।
ਹਾਂ ਰੀਲ ਬਣਾਈ ਉਹਦੇ ਨਾਲ ਅਸੀਂ। ਮਿੱਤਰ ਬਾਈ ਕਹਿੰਦਾ ਆਹ ਕਿਆ ਸੰਦ ਆ, ਫੜ ਲਿਆ ਕੈਮਰਾ, ਕਹਿੰਦਾ ਸੰਦ ਸਾਲਾ ਕੰਮ ਦਾ ਕਹਿੰਦਾ। ਮਿੱਤਰ ਬਾਈ ਦਾ ਕੈਮਰਾ ਫੜ ਲਿਆ।
ਛੋਟਾ ਜਿਹਾ। ਅੱਛਾ ਨਹੀਂ ਆਪ ਹੀ ਵੀਡੀਓ ਬਣਾਉਂਦਾ ਹੁਣ ਉਹ, ਲੈ ਕੇ ਆਇਆ ਪਤਾ ਕੈਮਰਾ ਯਾਰ ਕਿ ਹੂੰ ਚੱਲੀਏ ਫਿਰ ਗਾਹਾਂ ਨੂੰ।
ਹਾਂ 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 ਪਾਇਆ ਪਤਾ ਉਹਦਾ ਮੈਂ ਬੰਦੂਕ ਜੀ ਮੈਂ ਜਿਹੜੀ ਰੋਈ ਹੁੰਦੀ ਆ ਫੜਨੇ ਵਾਲੇ ਹੈਂਡਲ ਵਾਲੇ। ਚਲੋ।
ਲੋ ਜੀ ਬਾਈ ਲਾਤੀ ਤਾਰ, ਇੱਥੇ ਨੂੰ ਗਿਆ ਵੜਦੀ ਤੀ, ਹੁਣ ਉਹਦਾ ਪਰਦਾ ਚੱਕਿਆ ਜਾਣਾ। ਹੁਣ ਇੱਥੇ ਨੂੰ ਨਹੀਂ ਜਾਊਂਗੀ ਕਿਉਂਕਿ ਖੇਤ ਨੀਵਾਂ ਏ, ਹੋਰ ਪਾਸੇ ਨੂੰ ਵੜ ਨਹੀਂ ਹੁੰਦਾ। ਮੈਂ ਇੰਨੀ ਜਗ੍ਹਾ ਤਾਰ ਲੱਗਣੀ ਦੀ ਆਹ, ਹੁਣ ਕੰਡਾ ਤਾਰ ਲਾ ਦੇ ਕਰਨੀ ਬਾਈ ਜਿਹੜਾ ਇਹ ਕਰੂਗਾ ਉਹਨੇ।